Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਭਾਰਤੀ ਵਾਯੂ ਸੈਨਾ ਨੇ ਪਾਕਿਸਤਾਨ ਦੇ ਅੱਤਵਾਦੀ ਠਿਕਾਣਿਆਂ ਤੇ, ਕਰੀਬ ਨੌਂ ਅੱਤਵਾਦੀ ਠਿਕਾਣਿਆਂ ਤੇ ਅ, ਜਿਹੜਾ ਹਮਲਾ ਕੀਤਾ, ਉਸ ਦੇ ਵਿੱਚ ਕਈ ਅੱਤਵਾਦੀ ਮਾਰੇ ਗਏ ਹੈ। ਸੋ ਅਸੀਂ ਇਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਰਸਤੇ ਹੈਰੀਟੇਜ ਸਟਰੀਟ ਤੇ ਖੜੇ ਆ, ਜਿੱਥੇ ਦੇਸ਼ ਭਰ ਦੇ ਹਰ ਰੋਜ਼ ਲੋਕ ਇੱਥੇ ਪੁੱਜਦੇ ਆ, ਨਤਮਸਤਕ ਹੁੰਦੇ ਆ ਅਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ। ਸੋ ਅਸੀਂ ਉਹ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਲੋਕਾਂ ਤੋਂ ਜਾਣਾਂਗੇ ਕਿ ਉਹ ਇਹ ਸਭ ਕੁਝ ਨੂੰ ਕਿਵੇਂ ਦੇਖਦੇ ਆ, ਆਖਿਰ ਉਹ ਕਿਵੇਂ ਮੰਨਦੇ ਆ ਕਿ ਭਾਰਤ ਦਾ ਜਿਹੜਾ ਬਦਲਾ ਲਿੱਤਾ ਗਿਆ। ਭਾਜੀ, ਕੱਲ ਭਾਰਤ ਦੁਆਰਾ ਬਦਲਾ ਲਿੱਤਾ ਗਿਆ, ਪਾਕਿਸਤਾਨ ਨਾਲ ਏਅਰ ਸਟ੍ਰਾਈਕ ਕੀਤੀ ਗਈ ਹੈ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀ, ਉਸ ਤੋਂ ਬਾਅਦ ਹੁਣ ਬਦਲਾ ਲਿੱਤਾ ਗਿਆ।
ਸਰ ਕੀ?
ਹਾਂਜੀ, ਤੁਸੀਂ
ਜੰਗ ਨਹੀਂ ਹੋਣੀ ਚਾਹੀਦੀ।
ਜੰਗ ਤਾਂ ਨਹੀਂ ਹੋਣੀ ਚਾਹੀਦੀ, ਸਹੀ ਗੱਲ ਹੈ।
ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਲੋਕ, ਦੇਸ਼ ਦੇ ਲੋਕ ਅ, ਲਗਾਤਾਰ ਮੰਗ ਕਰ ਰਹੇ ਸੀ ਕਿ ਬਦਲਾ ਲੈਣਾ ਚਾਹੀਦਾ ਹੈ, ਕਿਉਂਕਿ ਨਿਰਦੋਸ਼ ਲੋਕਾਂ ਦੀ ਅ, ਜਿਹੜੇ kashmir ਪਹਿਲਗਾਮ ਦੇ ਵਿੱਚ ਹੱਤਿਆ ਕੀਤੀ ਹੈ।
ਹਾਂਜੀ, ਉਹ ਤਾਂ ਲੈਣਾ ਚਾਹੀਦਾ ਹੈਗਾ, ਉਹ ਤਾਂ ਜ਼ਰੂਰੀ ਹੈਗਾ, ਬਦਲਾ ਤਾਂ ਲੈਣਾ ਚਾਹੀਦਾ ਹੈਗਾ।
ਤੁਸੀਂ ਸੰਤੁਸ਼ਟ ਹੋ ਜਿਹੜਾ ਹਮਲਾ ਕੀਤਾ ਭਾਰਤ ਨੇ?
ਹਾਂਜੀ ਹਾਂਜੀ ਜੀ।
ਹਾਂਜੀ ਹਾਂਜੀ, ਜਮਾ ਓਕੇ ਰਿਪੋਰਟ।
ਸੋ ਹੋਰ ਵੀ ਲੋਕਾਂ ਨੇ, ਭਾਜੀ, ਤੁਸੀਂ ਕਿਵੇਂ ਮੰਨਦੇ ਹੋ ਕਿ ਜਿਹੜਾ ਪਹਿਲਗਾਮ ਦੇ ਵਿੱਚ ਅ, ਜ- ਅ, ਬਦਲਾ ਲਿੱਤਾ ਗਿਆ ਭਾਰਤ ਵੱਲੋਂ?
ਬਹੁਤ ਵਧੀਆ ਬਦਲਾ ਲਿੱਤਾ ਗਿਆ, ਬਹੁਤ ਵਧੀਆ ਮੋਦੀ ਸਾਹਿਬ ਨੇ ਕੀਤਾ ਹੈ, ਕੰਮ ਕਰਨਾ ਚਾਹੀਦਾ ਸੀ। ਬਹੁਤ ਵਧੀਆ, ਸਾਨੂੰ ਬਹੁਤ ਖੁਸ਼ੀ ਹੋਈ ਹੈ, ਬਹੁਤ ਵਧੀਆ ਹੈ।
ਸੋ ਹੋਰ ਵੀ ਲੋਕਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਸੋਚਦੇ ਆ। ਭਾਜੀ, ਜਿਹੜਾ ਕੱਲ ਪਾਕਿਸਤਾਨ ਦੇ ਨਾਲ ਬਦਲਾ ਲਿੱਤਾ ਗਿਆ, ਏਅਰ ਸਟ੍ਰਾਈਕ ਕੀਤੀ ਗਈ ਹੈ ਭਾਰਤ ਸਰਕਾਰ ਵੱਲੋਂ, ਤੁਸੀਂ ਕਿਵੇਂ ਦੇਖਦੇ ਹੋ?
ਸਹੀ ਹੈ ਬਈ, ਉਹਨਾਂ ਨੇ ਜਿਹੜਾ ਕੋ ਕੀਤਾ ਬਦਲਾ ਤਾਂ ਫਿਰ ਲੈਣਾ ਹੀ ਚਾਹੀਦਾ ਸੀਗਾ, ਅਸੀਂ ਸਹੀ ਕਹਿੰਦੇ ਹਾਂ।
ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਆ। ਭਾਜੀ, ਕਿਵੇਂ ਦੇਖਦੇ ਹੋ ਜਿਹੜਾ ਪਾਕਿਸਤਾਨ ਕੋਲੋਂ ਬਦਲਾ ਲਿੱਤਾ ਗਿਆ?
ਭਰਾ, ਮੈਂ ਬਾਹਰੋਂ ਆਇਆ, ਮੈਨੂੰ ਨਹੀਂ ਪਤਾ।
ਤੁਸੀਂ ਕਿਵੇਂ ਦੇਖਦੇ ਹੋ?
ਵੇਖਣਾ ਕਿ ਇਹ ਮਾੜਾ ਹੀ ਕੰਮ ਹੋਣਾ, ਚੰਗਾ ਥੋੜਾ ਹੋਣਾ। ਜੇ ਕੋਈ ਇਹੋ ਜਿਹਾ ਕੰਮ ਬਣ ਗਿਆ ਤੇ ਜਨਤਾ ਹੀ ਮਰਨਾ ਹੈ। ਸਰਕਾਰ ਜਿਹੜੀ ਵੱਡੀਆਂ ਸਰਕਾਰਾਂ ਨੇ, ਉਹਨਾਂ ਤੇ ਆਪਾਂ ਘਰ ਨੂੰ ਨਿਕਲ ਜਾਣਾ, ਉਹਨਾਂ ਦਾ ਜਹਾਜ਼ ਚੜਨਾ ਗਾਂਹ ਜਾਣਾ, ਆਪਾਂ ਹੀ ਇੱਥੇ ਕਾਬੂ ਆਉਣਾ।
ਭਾਜੀ, ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਭਾਰਤ ਸਰਕਾਰ ਵੱਲੋਂ ਬਦਲਾ ਲਿੱਤਾ ਗਿਆ, ਜਿਹੜਾ ਅੱਤਵਾਦੀ ਦੇ ਠਿਕਾਣਿਆਂ ਤੇ ਅ, ਅ, ਜਿਹੜਾ ਭਾ- ਵਾਯੂ ਸੈਨਾ ਨੇ ਹਮਲਾ ਕੀਤਾ ਵਾ?
ਹਾਂਜੀ, ਬਹੁਤ ਸੋਹਣਾ ਕੀਤਾ ਭਾਰਤ ਸਰਕਾਰ ਨੇ, ਜਵਾਬ ਦੇਣਾ ਚਾਹੀਦਾ ਆਪਣੇ। ਉਹਨਾਂ ਨੇ ਛੱਬੀ ਜਵਾਨ ਮਾਰੇ ਆ ਮੈਂਬਰ ਇੰਡੀਆ ਦੇ। ਬਹੁਤ ਸੋਹਣਾ ਕੀਤਾ ਭਾਰਤ ਸਰਕਾਰ ਨੇ, ਬਦਲਾ ਲੈਣਾ ਚਾਹੀਦਾ ਸੀ ਜਿਹੜਾ ਨਾਲ ਲੈ ਲਿਆ।
ਕਿੱਥੋਂ ਆਏ ਤੁਸੀਂ?
ਅਸੀਂ ਤੂਤ ਪਿੰਡ ਤੋਂ।
ਭਾਜੀ, ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਕੀਤਾ ਹੈ। ਇਦਾਂ ਹੀ ਭਾਰਤ ਨੇ ਬਹੁਤ ਚੰਗਾ ਕੀਤਾ, ਇਦਾਂ ਹੀ ਬਦਲਾ ਲਿਆ ਹੈ। ਇੱਕ ਇੰਡੀਆ ਨੇ ਆਪਣੇ ਹਿੱਕ ਤਣ ਕੇ ਜਿਹੜਾ ਕਿ ਲੋਕਾਂ ਨੂੰ ਦੱਸਤਾ ਕਿ ਇੰਡੀਆ ਦੇਸ਼ ਸਭ ਤੋਂ ਉੱਪਰ ਆ। ਬਾਕੀ ਬਹੁਤ
ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। भाई, कैसे देखते हो जो कल अ, भारत सरकार ने बदला लिया pakistan से?
बहुत बढ़िया सर, बस सर थोड़ी जल्दी है मेरे को।
ਸੋ ਭੈਣ ਜੀ, ਕਿਵੇਂ ਦੇਖਦੇ ਹੋ ਜਿਹੜਾ ਭਾਰਤ ਸਰਕਾਰ ਨੇ ਕੱਲ ਬਦਲਾ ਲਿੱਤਾ pakistan ਤੋਂ?
ਮੈਨੂੰ ਨਹੀਂ।
ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਆਖਿਰ ਕੀ ਸੋਚਦੇ ਆ, ਲੋਕਾਂ ਦੀ ਸੋਚ ਕੀ ਹੈ, ਲੋਕ ਕਿੰਨਾ, ਅਹ, जी, किवें आप कैसे देखते हैं, भारत सरकार ने बदला लिया pakistan से, आत- आतंकवादी के ठिकानों पर हमला किया?
हाँ जी।
आतंकवादी के ठिकानों पर हमला किया भारत सरकार ने, वायु सेना ने, कैसे देखते हैं?
बहुत सही किया, अच्छा किया।
आप संतुष्ट हैं? लोग लोग गुस्से में थे, लोग कह रहे थे कि बदला लेना चाहिए।
संतुष्ट हैं। लेना चाहिए था, लिया, सही किया, बिल्कुल सही किया।
हाँ जी।
हम खुश हैं, बदला लेना चाहिए, सही किया हिंदुस्तान ने, जो किया बिल्कुल सही किया, क्योंकि ये हम काफ़ी देर से देर से पंद्रह दिन से देख रहे थे, पब्लिक ना खुश इसलिए नहीं, इन्होंने कुछ नहीं किया, अब कुछ किया, सब खुश है, सब पब्लिक खुश है अब।
ਸੋ ਲੋਕ ਖੁਸ਼ ਜ਼ਰੂਰ ਨਜ਼ਰ ਆ ਰਹੇ ਆ। ਹੈਰੀਟੇਜ ਸਟਰੀਟ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਹਰ ਰੋਜ਼ ਅਹ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲੱਖਾਂ ਸ਼ਰਧਾਲੂ ਨਤਮਸਤਕ ਹੋਣ ਲਈ ਪੁੱਜਦੇ ਆ, ਦੇਸ਼ ਵਿਦੇਸ਼ ਚੋਂ ਸ਼ਰਧਾਲੂ ਆਉਂਦੇ ਆ। ਭਾਜੀ, ਕਿਵੇਂ ਦੇਖਦੇ ਹੋ ਜਿਹੜਾ ਭਾਰਤ ਸਰਕਾਰ ਨੇ ਬਦਲਾ ਲਿੱਤਾ ਵਾ, ਏਅਰ ਸਟ੍ਰਾਈਕ ਕੀਤੀ ਹੈ, ਕਿਵੇਂ ਦੇਖਦੇ ਹੋ ਤੁਸੀਂ?
ਕਹਿਣਗੇ।
ਦੇਸ਼ ਦੇ ਯੁਵਾ ਵੀ ਸਾਡੇ ਨਾਲ ਮੌਜੂਦ ਆ। भाई, कैसे देखते हो जो कल भारत सरकार ने, अ, वायु सेना ने हमला किया pakistan पे, आतंकवादी के ठिकानों पे? देश, हाँ, देश आप यहीं पे रहते हैं, इसी देश में रहते हैं?
हाँ जी, हाँ जी।
क्या पता है आपको?
बहुत अच्छा किया जो बदला लिया उन्होंने।
बॉर्डर से पंद्रह किलोमीटर दूरी है। हाँ जी।
कौन से गांव में रहते हैं?
अ, डेरा बाबा नानक।
कैसे देखते हैं, संतुष्ट है?
ਸਰ, ਜੰਗ ਤੇ ਨਹੀਂ ਵੈਸੇ ਹੋਣੀ ਚਾਹੀਦੀ। ਪੰਜਾਬੀ ਚ ਬੋਲ ਸਕਦਾ?
हाँ।
ਜੰਗ ਤੇ ਨਹੀਂ ਵੈਸੇ ਹੋਣੀ ਚਾਹੀਦੀ, ਕਿਉਂਕਿ ਚਲੋ ਜੋ ਹੋਇਆ ਉਹਦਾ ਬਦਲਾ ਤੇ ਲੈ ਲਿਆ ਹਨਾ, ਜਿਨ੍ਹਾਂ ਨੇ ਕੀਤਾ ਸੀ ਉਹਨਾਂ ਨੂੰ ਮੇਰੇ ਹਿਸਾਬ ਨਾਲ ਸਜ਼ਾ ਮਿਲ ਗਈ ਆ। ਇਦਾਂ ਆਪਾਂ ਜੰਗ ਲੜਾਂਗੇ ਹਨਾ, ਘਾਟਾ ਆ ਕਿੰਨਾ, ਵੀਹ ਚਾਲੀ ਸਾਲ ਪਿੱਛੇ ਚੱਲ ਜਾਣਾ ਆਪਾਂ। ਇਸ ਤੋਂ ਬਿਹਤਰ ਇਹੋ ਹੀ ਆ ਕਿ ਅਮਨ ਸ਼ਾਂਤੀ ਨਾਲ ਬਹਿ ਕੇ ਫੈਸਲਾ ਹੋ ਜੇ ਹਨਾ।
ਦੇਸ਼ ਦੇਸ਼ ਦੇ ਲੋਕ ਮੰਗਦੇ ਪਏ ਸੀ ਕਿ ਇਨਸਾਫ ਚਾਹੀਦਾ, ਉਹ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਪਹਿਲਗਾਮ ਦੇ ਵਿੱਚ।
ਹਾਂਜੀ, ਇਹ ਹਿਸਾਬ ਨਾਲ ਤੇ ਮੇਰੇ ਹਿਸਾਬ ਨਾਲ ਤੇ ਬਦਲਾ ਲਿਆ ਗਿਆ ਵਾ, ਕਿਉਂਕਿ ਉਹਨਾਂ ਨੇ ਅਹ, ਛੱਬੀ ਮਾਰੇ ਸੀ, ਆਪਾਂ ਨੱਬੇ ਮਾਰਤੇ ਆ। ਹਾਂਜੀ, ਬਸ।
ਮਿਹਰਬਾਨੀ। ਸੋ ਭਾਜੀ, ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਅ, ਭਾਰਤ ਸਰਕਾਰ ਨੇ ਹਮਲਾ ਕੀਤਾ ਅ, ਅੱਤਵਾਦੀਆਂ ਦੇ ਠਿਕਾਣੇ ਤੇ, ਤੁਸੀਂ ਕਿਵੇਂ ਦੇਖਦੇ ਹੋ, ਸੰਤੁਸ਼ਟ ਹੋ?
ਨਹੀਂ ਜੀ।
ਹੂੰ ਸੋ ਕਿਉਂਕਿ ਇਸ ਜਗ੍ਹਾ ਤੇ ਲੱਖਾਂ ਸ਼ਰਧਾਲੂ ਨਤਮਸਤਕ ਹੋਣ ਲਈ ਪੁੱਜਦੇ ਆ, ਅਰਦਾਸ ਕਰਦੇ ਆ। ਸੋ ਪੂਰੇ ਦੇਸ਼ ਦੇ ਵਿੱਚ ਜੇ ਗੱਲ ਕਰੀਏ, ਦੇਸ਼ ਚੋਂ ਸ਼ਰਧਾਲੂ ਜਾਂ ਫਿਰ ਵਿਦੇਸ਼ਾਂ ਚੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜਦੇ ਆ। ਸੋ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਿਰ ਸ਼ਰਧਾਲੂ ਕੀ ਸੋਚਦੇ ਆ, ਲੋਕ ਕੀ ਸੋਚਦੇ ਆ। ਭਾਜੀ, ਕਿਵੇਂ ਤੁਸੀਂ ਦੇਖਦੇ ਹੋ ਜਿਹੜਾ ਭਾਰਤ ਸਰਕਾਰ ਨੇ ਏਅਰ ਸਟ੍ਰਾਈਕ ਕੀਤੀ ਹੈ ਪਾਕਿਸਤਾਨ ਤੇ ਅੱਤਵਾਦੀ ਹਮਲੇ ਅ, ਜਿਹੜੇ ਅ, ਠਿਕਾਣਿਆਂ ਤੇ ਨੌ ਜਗ੍ਹਾ ਤੇ।
ਹਾਂਜੀ।
ਕਿਵੇਂ ਦੇਖਦੇ ਹੋ, ਸੰਤੁਸ਼ਟ ਹੋ? ਕਿਉਂਕਿ ਸਾਰਾ ਦੇਸ਼ ਮੰਗ ਕਰ ਰਿਹਾ ਸੀ ਕਿ ਉਹਨਾਂ ਨੂੰ ਇਨਸਾਫ ਚਾਹੀਦਾ ਜਿਹੜਾ ਪਹਿਲਗਾਮ ਦੇ ਵਿੱਚ ਹੋਇਆ ਹੈ।
ਹਾਂਜੀ ਹਾਂ, ਇਨਸਾਫ ਵੀ ਚਾਹੀਦਾ ਹੈ, ਪਰ ਜਿਹੜਾ ਵੀ ਇਹ ਹੈ ਵੀ ਜਿਹੜੀ ਜੰਗ ਲੱਗੀ ਹੈ ਉਹਦੇ ਹਿਸਾਬ ਨਾਲ ਗਲਤ ਹੈ, ਕਿਉਂਕਿ ਇਹ ਪ੍ਰਭਾਵ ਹੈ ਸਾਰਾ ਇਹ ਜਿਹੜਾ ਆਮ ਪਬਲਿਕ ਤੇ ਆਉਣਾ ਹੈ ਤੇ ਉਹਦੇ ਕਰਕੇ ਨੁਕਸਾਨ ਹੈ ਜਿਹੜਾ ਉਹ ਆਮ ਲੋਕਾਂ ਦੀ ਹੋਣਾ ਹੈ।
ਹੂੰ।
ਇਸ ਕਰਕੇ ਇਹਨਾਂ ਨੂੰ ਜਿਹੜਾ ਵੀ ਇਹ ਮਸਲਾ ਹੈਗਾ ਉਹਨੂੰ ਬੜੀ ਗੌਰ ਦੇ ਨਾਲ, ਤਰੀਕੇ ਦੇ ਨਾਲ ਹੈ ਨਾ ਵੀ ਸਹਿਜਮਤੀ ਦੇ ਨਾਲ ਇਹਨਾਂ ਨੂੰ ਦੇਖਣਾ ਚਾਹੀਦਾ।
ਕੀ ਲੱਗਦਾ ਕਿ ਅ, ਜਿਸ ਹਿਸਾਬ ਨਾਲ ਹੁਣ ਮਾਹੌਲ ਹੈ, ਡਰ ਹੈ ਮਨਾਂ ਦੇ ਵਿੱਚ?
ਹਾਂਜੀ, ਡਰ ਤਾਂ ਹੈ, ਪਬਲਿਕ ਦੇ ਵਿੱਚ ਬਹੁਤ ਦਹਿਸ਼ਤ ਫੈਲੀ ਹੋਈ ਹੈ ਨਾ, ਜਿੱਦਾਂ ਵੀ ਇਹ ਮਾ- ਮਾਹੌਲ ਚੱਲ ਰਿਹਾ, ਮੀਡੀਆ ਵੀ ਬਹੁਤ ਕੁਝ ਦਿਖਾ ਰਿਹਾ, ਪਰ ਗੱਲ ਇਹ ਹੈ ਵੀ ਜਿਹੜੀ ਵੀ ਚੀਜ਼ ਹੈ ਉਹਨੂੰ ਤਰੀਕੇ ਦੇ ਨਾਲ ਇਹਨਾਂ ਨੂੰ ਸੋਲਵ ਕਰਨਾ ਚਾਹੀਦਾ।
ਹੂੰ ਠੀਕ। ਸੋ ਜੰਗ ਹੱਲ ਨਹੀਂ ਹੈ। ਬੜੇ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹ ਜ਼ਰੂਰ ਕਹਿਣਾ ਕਿ ਜੰਗ ਹੱਲ ਨਹੀਂ ਹੈ, ਲੇਕਿਨ ਇਸ ਨੂੰ ਮਿਲ ਬੈਠ ਕੇ ਹੱਲ ਜ਼ਰੂਰ ਕਰਨਾ ਚਾਹੀਦਾ, ਮਿਲ ਬੈਠ ਕੇ ਹੱਲ ਜ਼ਰੂਰ ਕਰਨਾ ਚਾਹੀਦਾ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੋਲ ਅਸੀਂ ਦੁਕਾਨਦਾਰ ਵੀ ਹੈ, ਅਸੀਂ ਦੁਕਾਨਦਾਰਾਂ ਨਾਲ ਵੀ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕੀ ਸੋਚਦੇ ਆ।
ਹਾਂਜੀ ਸਰ।
ਪਹਿਲਗਾਮ ਦੇ ਵਿੱਚ ਜਿਹੜਾ attack ਹੋਇਆ ਸੀ ਲੋਕਾਂ ਤੇ, ਹੁਣ ਭਾਰਤ ਸਰਕਾਰ ਨੇ ਬਦਲਾ ਲਿੱਤਾ, ਕਿਵੇਂ ਦੇਖਦੇ ਹੋ?
ਬਹੁਤ ਅੱਛਾ ਕੀਤਾ ਜੀ, ਬਹੁਤ ਅੱਛਾ, ਵਧੀਆ ਹੋਇਆ ਕੰਮ ਜੋ ਵੀ ਹੋਇਆ ਅੱਛਾ ਹੋਇਆ।
ਹੂੰ
ਉਹਨਾਂ ਨੂੰ ਪਤਾ ਲੱਗੇ ਕਿੱਦਾਂ ਵੀ ਕਿਸੇ ਨਾਲ ਕਰੀਦਾ ਸਲੂਕ, ਉਹਨਾਂ ਦਾ ਕੀ ਬਦਲਾ ਲਿੱਤਾ ਗਿਆ। ਹੁਣ ਉਹਨਾਂ ਨੂੰ ਪਤਾ ਲੱਗਾ, ਪਿੱਟਦੇ ਆ ਸਾਲੇ।
ਹੂੰ
ਹੋਰ ਸੇਵਾ ਦੱਸੋ, ਬਹੁਤ ਵਧੀਆ ਹੋਇਆ ਜੀ।
ਇਸ ਤੋਂ ਇਲਾਵਾ ਡਰ ਹੈਗਾ ਜੇ ਲੜਾਈ ਲੱਗਦੀ ਹੈ ਜਾਂ ਮਾਹੌਲ ਹੋਰ ਖਰਾਬ ਹੁੰਦਾ ਤੇ?
ਨਹੀਂ ਨਹੀਂ, ਮਾਹੌਲ ਕੀ ਖਰਾਬ ਹੋਣਾ, ਸੋ ਪਤਾ ਲੱਗੇਗਾ ਉਹਨਾਂ ਨੂੰ ਕੀ ਜਵਾਬ ਮਿਲਿਆ, ਮੂੰਹ ਤੋੜ ਜਵਾਬ ਮਿਲਿਆ, ਡਰਨ ਦੀ ਕੀ ਲੋੜ ਆ? ਹੋਰ ਜੀ।
ਤੁਸੀਂ ਕਿਵੇਂ ਦੇਖਦੇ ਹੋ?
ਨਹੀਂ ਭਾਈ, ਆਪਾਂ ਨਹੀਂ ਕੋਈ ਜਵਾਬ ਦੇ ਸਕਦੇ ਐਵੇਂ ਤੁਸੀਂ ਗਲਤ ਕਹੀ।
ਸੋ ਲੋਕ ਜ਼ਰੂਰ ਇਹ ਚੀਜ਼ ਮੰਨਦੇ ਆ। ਭਾਜੀ, ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਅਹ, ਭਾਰਤ ਸਰਕਾਰ ਨੇ ਏਅਰ ਸਟ੍ਰਾਈਕ ਕੀਤੀ ਹੈ, ਤੁਸੀਂ ਕਿਵੇਂ ਦੇਖਦੇ ਹੋ?
ਇਹਨਾਂ ਨੂੰ ਜ਼ਿਆਦਾ ਪਤਾ।
ਭਾਰਤ ਸਰਕਾਰ ਨੇ ਜਿਹੜੀ ਏਅਰ ਸਟ੍ਰਾਈਕ ਕੀਤੀ ਹੈ, ਕਿਵੇਂ ਦੇਖਦੇ ਹੋ ਕਿ ਸ਼ਾਂਤੀ, ਜਿਹੜਾ ਲੋਕ ਇਨਸਾਫ ਦੀ ਮੰਗ ਕਰਦੇ ਪਏ, ਕਿ ਲੱਗਦਾ ਕਿ ਸੰਤੁਸ਼ਟ ਹੈ ਲੋਕ ਹੁਣ?
ਜਿਹੜੀ ਲ- ਲੜਾਈ ਕਰਕੇ, ਲੜਾਈ ਤੇ ਚਲੋ ਨਹੀਂ ਲੱਗਣੀ ਚਾਹੀਦੀ।
ਜਿਹੜਾ ਏਅਰ ਸਟ੍ਰਾਈਕ ਭਾਰਤ ਨੇ ਕੀਤੀ ਹੈ ਅੱਤਵਾਦੀਆਂ ਦੇ ਠਿਕਾਣਿਆਂ ਤੇ ਨੌ ਜਗ੍ਹਾ ਤੇ ਪਾਕਿਸਤਾਨ ਦੇ ਵਿੱਚ।
ਹਾਂਜੀ ਹਾਂਜੀ, ਨਹੀਂ, ਇਸ ਬਾਰੇ ਨਹੀਂ ਇੰਨੀ ਨੌਲੇਜ ਹੈਗੀ।
ਸੋ ਬਹੁਤ ਲੋਕਾਂ ਨਾਲ ਗੱਲ ਕੀਤੀ ਜਿਹੜੇ ਦੇਸ਼ਾਂ ਵਿਦੇਸ਼ਾਂ ਚੋਂ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਂਦੇ ਆ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਜੰਗ ਹੱਲ ਨਹੀਂ ਹੈ, ਲੇਕਿਨ ਬਦਲਾ ਜਿਹੜਾ ਸਾਰਾ ਦੇਸ਼ ਮੰਗਦਾ ਪਿਆ ਸੀ, ਪਹਿਲਗਾਮ ਦੇ ਵਿੱਚ ਜਿਹੜਾ ਅੱਤਵਾਦੀ ਹਮਲਾ ਹੋਇਆ ਉਹਦਾ ਇਨਸਾਫ ਸਾਰਾ ਦੇਸ਼ ਮੰਗਦਾ ਪਿਆ ਸੀ। ਸੋ ਇਨਸਾਫ ਜ਼ਰੂਰ ਮਿਲਿਆ ਵਾ, ਲੇਕਿਨ ਲੜਾਈ ਹਰ ਜਗ੍ਹਾ ਦਾ ਹਰ ਚੀਜ਼ ਦਾ ਹੱਲ ਨਹੀਂ ਹੁੰਦਾ, ਸੋ ਇਸ ਨੂੰ ਮਿਲ ਬੈਠ ਕੇ ਵੀ ਹੱਲ ਕਰਨਾ ਚਾਹੀਦਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।